मुकेश आगी प्रेसिडेंट एंड सीईओ यूएस इंडिया स्ट्रेटेजिक पार्टनरशिप फॉरम वाशिंगटन डीसी किस तरह से पंजाब तो क्या है कि हम लोग यूएस इंडिया के बीच में पार्टनरशिप करते हैं वो एजुकेशन में है वो इकोनॉमी में है वो टेक्नोलॉजी में है वो पीपल टू तो पीपल है तो हम हर साल करीबन 25 से 40 बिलियन डॉलर इन्वेस्टमेंट लाते हैं इंडिया में हम पहली बार अमृतसर आए हैं और देख रहे हैं कि यहाँ अपॉर्चुनिटी क्या है कैसे हम इन्वेस्टमेंट ला, ला सकते हैं कैसे हम टेक्नोलॉजी ला सकते हैं कैसे हम एजुकेशन की पार्टनरशिप कर सकते हैं कैसे हम स्टार्टअप्स अमृतसर से अमेरिका ले जा सकते हैं तो आज हम वो एक्सप्लोर कर रहे हैं तो क्या अपॉर्चुनिटी नज़र आ रही है अभी तो एक पहला दिन है पर काफ़ी प्रॉमिसिंग है हम देख रहे हैं कि हम प्रोसेस सेटअप करेंगे उसमें देखेंगे कि किस किस लोगों को हम उनकी टेक्नोलॉजी पार्टनरशिप गुड्स वगैरह यू एस एक्सपोर्ट कर सकते हैं इंटरक्शन शुरू, शुरू होया है तो क्या है कि जो एम्बेसडर साहब हैं उन्होंने हमें यहाँ इन्वाइट करा है उनकी वजह से हम यहाँ आए हैं और वो काफ़ी हमारे साथ काम करते थे यू एस इंडिया के बीच में टेक्नोलॉजी इन्वेस्टमेंट उन्होंने कहा है कि आप हमारे से देखिएगा उनकी वजह से हम यहाँ आए हैं और हम काम करेंगे देखेंगे कितनी स्टार्टअप्स हम यहाँ से ले जा सकते हैं कितने एक्सपोर्ट हम यहाँ से करा सकते हैं स्किलिंग किस चीज़ की जरूरत चाहिए चे, उसमें यूथ एम्प्लॉयमेंट करेंगे तो ये भी हमारा प्रोसेस स्टार्ट हुआ है और हम देख रहे हैं कि कैसे हम एक विमेन वेल्यू प्रॉपोजिशन बना सकते हैं यूएस कंपनीज का और अमृतसर के लोगों का क्या लगता है मिस्टर सिंधु का अब तक का एक्सपीरियंस है इंडिया और अमेरिका के रिलेशन को कंसफॉर्म कर रहे हैं तो अभी कितना हेल्पफुल रहेगा अमृतसर में इन्वेस्टमेंट लाने के लिए भैया उनका एक्सपीरियंस क्या है वे ऑफ गोल्ड है क्या है कि वो इंटरनेशनल नोन ब्रांड है और उनका काफ़ी ट्रस्ट है कंपनीज uh, का गवर्नमेंट्स का तो अगर वो यहाँ हैं तो काफ़ी सारी अमेरिकन कंपनीज कंसिडर करेंगे आने के लिए बिकॉज उनकी वजह से तो हम यहाँ हैं उनकी वजह से हमारे साथ 400 सौ कंपनी है हमारे पीछे जो हमको बात करेंगे उनको यहाँ इन्वेस्टमेंट uh, करने के लिए एच एस कठानिया ਵਾਈਸ ਚੇਅਰਮੈਨ ਰਾਸਾ ਯੂਕੇ ਪੰਜਾਬ ਕੀ ਕਹਿਣਾ 24 ਸਾਲਾਂ ਦੀ ਅਗਰ ਮੀਟਿੰਗ ਅੱਜ ਜਿਹੜੀ ਭਾਰਤ ਤੇ ਅਮਰੀਕਾ ਦੇ ਆਪਸੀ ਸਬੰਧਾਂ ਤੇ ਵਪਾਰ ਦੇ ਵਾਧੇ ਲਈ ਐਜੂਕੇਸ਼ਨ ਕਨਕਲੇਵ ਹੋਈ ਉਹਦਾ ਭਰਪੂਰ ਸ਼ਬਦਾਂ ਦੇ ਵਿੱਚ ਸਵਾਗਤ ਕਰਦੇ ਆ ਜੀ ਅੰਮ੍ਰਿਤਸਰ ਦੀ ਧਰਤੀ ਜਿੱਥੇ ਨਾਨਕ ਨਾਮ ਚੜਦੀ ਕਲਾ ਤੇਰੇ ਬਾਣੇ ਸਰਬੱਤ ਦਾ ਭਲਾ ਇਹਦੀ ਸੋਚ ਹੀ ਕੋ ਮੰਤਰੀ ਲੈਵਲ ਦੀ ਹੈ ਉਸ ਕੁਮਾਂਤਰੀ ਪਿੰਡ ਦੇ ਵਿੱਚ ਅੰਮ੍ਰਿਤਸਰ ਕਿੱਲਾ ਵੱਡਾ ਰੋਲ ਅਦਾ ਕਰ ਸਕਦਾ ਹੈ ਉਸ ਦੇ ਰੋਲ ਦੇ ਲਈ ਇਹਦਾ ਧਰਤੀ ਪੁੱਤਰ ਜਿਹੜੇ ਸਾਡੇ ਫੋਰਨ ਐਮਬੈਸਡਰ ਨੇ ਇਹ ਅੰਮ੍ਰਿਤਸਰ ਦੀ ਮਿੱਟੀ ਦੇ ਜਾਏ ਉਹਨਾਂ ਨੇ ਇੱਕ ਬਹੁਤ ਵੱਡਾ ਇਹ ਯਤਨ ਕੀਤਾ ਹੈ ਅਸੀਂ ਅੰਮ੍ਰਿਤਸਰ ਵਾਸੀ ਬਹੁਤ ਸਾਰਾ ਇਸ ਯਤਨ ਦਾ ਸਵਾਗਤ ਕਰਦੇ ਹਾਂ ਔਰ ਉਹਨਾਂ ਦੇ ਯਤਨ ਦੇ ਵਿੱਚ ਆਪਣਾ ਬਣਦਾ ਹਿੱਸਾ ਪਾਉਣ ਦਾ ਵਾਅਦਾ ਕਰਦੇ। ਲੱਗਦਾ ਕਿ ਐਜੂਕੇਸ਼ਨ ਜਾਂ ਅੰਮ੍ਰਿਤਸਰ ਦੇ ਸੁਧਾਰਵਾਦ ਨੂੰ ਲੈ ਕੇ ਅੱਜ ਕਿੰਨਾ ਕੁ ਬੈਨੀਫਿਟ ਮਿਲੇਗਾ ਅੱਜ ਦੀ ਮੀਟਿੰਗ ਨੂੰ ਲੈ ਕੇ ਇਸ ਮੀਟਿੰਗ ਨੂੰ ਹਰ ਜਿਹੜਾ ਯਤਨ ਹੈ ਜਿਹੜਾ ਕੀਤਾ ਜਾਵੇ ਉਹਦੇ ਲਈ ਜੇ ਅਸੀਂ ਨਾਲ ਹਲਾ ਸ਼੍ਰੀ ਕੱਲੇ ਯਤਨਾਂ ਦੇ ਨਾਲ ਕੱਲੇ ਅਰਦਾਸਾਂ ਦੇ ਨਾਲ ਕੱਲੇ ਕਨਕਲীব ਦੇ ਨਾਲ ਨਹੀਂ ਉਹਦੇ ਵਿੱਚ ਅਸੀਂ ਭਾਗੀਦਾਰੀ ਕਿੰਨੀ ਐਕਟਿਵ ਰੋਲ ਅਦਾ ਕਰਦੇ ਹਾਂ ਉਹ ਇਹਦਾ ਨਿਰਣਾ ਕਰੇਗਾ ਕਿ ਇਸ ਕਨਕਲীব ਦਾ ਅੰਮ੍ਰਿਤਸਰ ਦੇ ਦੁਨੀਆ ਦੇ ਨਾਲ ਕੋ ਮੰਤਰੀ ਪਦਰ ਤੇ ਜਿਹੜਾ ਭਾਰਤ ਤੇ ਅਮਰੀਕਾ ਦਾ ਵਿਕਾਸ ਹਿੱਸੇਦਾਰੀ ਤੇ ਵਪਾਰ ਹੈ ਉਹਦੇ ਵਿੱਚ ਬਹੁਤ ਵੱਡਾ ਰੋਲ ਜਿਹੜਾ ਹੈ ਅੰਮ੍ਰਿਤਸਰ ਅਦਾ ਕਰ ਸਕਦਾ ਹੈ ਔਰ ਅਸੀਂ ਰਾਸਾ ਯੂਕੇ ਵੱਲੋਂ ਪੰਜਾਬ ਭਰ ਦੀਆਂ ਪ੍ਰਾਈਵੇਟ ਐਜੂਕੇਸ਼ਨਲ ਇੰਸਟੀਚਿਊਸ਼ਨ ਦੀ ਸਿਰਮੌਰ ਜਥੇਬੰਦੀ ਰਾਸਾ ਰੈਕਗਨਾਈਜ਼ਡ ਅਫੀਲੀਏਟਡ ਸਕੂਲ ਐਸੋਸੀਏਸ਼ਨ ਯੂਕੇ ਪੰਜਾਬ ਵੱਲੋਂ ਇਸ ਕਨਕਲੇਵ ਦਾ ਭਾਵੇਂ ਅੰਮ੍ਰਿਤਸਰ 'ਚ ਹੋ ਰਹੀ ਹੈ ਪਰ ਭਰਪੂਰ ਪੰਜਾਬ ਵੱਲੋਂ ਇਹਦਾ ਅਸੀਂ ਸਵਾਗਤ ਕਰਦੇ ਆਂ ਔਰ ਆਪਣਾ ਹਿੱਸਾ ਪਾਉਣ ਦਾ ਪੰਜਾਬ ਵਾਸੀਆਂ ਨਾਲ ਅੰਮ੍ਰਿਤਸਰ ਵਾਸੀਆਂ ਨਾਲ ਪੱਕਾ ਵਾਦਾ ਕਰਦੇ ਹਾਂ ਉਹ ਆਪਣਾ ਹਿੱਸਾ ਆਪਣਾ ਰੋਲ ਅਦਾ ਕਰਾਂਗੇ ਧੰਨਵਾਦ ਜੈ ਵਿਦਿਆ ਜੈ ਰਸ ਸਦੈ ਤੇ ਅੱਜ ਕਿ ਕਿ ਅੱਗੇ ਪਹੁੰਚੇ ਨੇ ਕੀ ਗੱਲਬਾਤ ਹੈ ਪਹਿਲੀ ਗੱਲ ਕਿ ਫਿਕੀ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਤੇ ਯੂਐਸਆਈਐਸਪੀਐਫ ਜਿੰਦੇ ਆਗੀ ਸਾਹਿਬ ਸੀਓ ਨੇ ਸਿਰਫ ਮੈਂ ਤੁਹਾਨੂੰ ਇਹਨਾਂ ਦੱਸਣਾ ਚਾਹੁੰਦਾ ਕਿ ਫੋਰਚੂਨ 500 ਕੰਪਨੀਆਂ ਦਾ ਸਾਨੂੰ ਪਤਾ ਹੈ ਫੋਰਚੂਨ 500 ਦੁਨੀਆ ਦੀਆਂ ਟੌਪ 500 ਕੰਪਨੀਆਂ ਨੇ 400 ਉਹਨਾਂ ਵਿੱਚ ਯੂਐਸਆਈਐਸਪੀਐਫ ਦੀਆਂ ਮੈਂਬਰਸ ਨੇ ਔਰ ਸਾਡੇ ਨਾਲ ਇਹਨਾਂ ਨੇ ਬਹੁਤ ক্লোਜ਼ਲੀ ਕੰਮ ਕੀਤਾ ਹੈ ਇਨਵੈਸਟਮੈਂਟਸ ਭਾਰਤ ਚ ਲਿਆਉਣ ਲਈ ਔਰ ਖਾਸ ਤੌਰ ਤੇ ਪਿਛਲੇ 2 ਸਾਲਾਂ ਚ ਤੁਹਾਨੂੰ ਪਤਾ ਜਦੋਂ ਪ੍ਰਧਾਨ ਮੰਤਰੀ ਜੀ ਸਟੇਟ ਵਿਜ਼ਿਟ ਚ ਗਏ ਸੀਗੇ ਤੇ ਯੂਐਸਆਈਐਸਪੀਐਫ ਨੇ ਇੱਕ ਜਿਹੜੇ ਪ੍ਰੋਫੈਸ਼ਨਲਸ ਨੇ ਟਾਪ ਦੇ 1500 ਪ੍ਰੋਫੈਸ਼ਨਲਸ واਸ਼ਿੰਗਟਨ ਡੀਸੀ ਚ ਕੈਨੇਡੀ ਸੈਂਟਰ ਉਹ ਆਲਵੇਸ ਫੁੱਲ ਮਿਲਦਾ ਹੈ ਉਥੇ ਇੱਕ ਇਵੈਂਟ ਕਰਵਾਇਆ ਜਿੱਥੇ ਪ੍ਰਧਾਨ ਮੰਤਰੀ ਜੀ ਉਹਨਾਂ ਸਾਰਿਆਂ ਨੂੰ ਮਿਲੇ ਸੀ ਉਹ ਸੀ ਤੇ ਮੈਂ ਇਸ ਕਰਕੇ ਬਹੁਤ ਹੋਪਫੁਲ ਹਾਂ ਕਿ ਮੇਰੇ ਇਹਨਾਂ ਨਾਲ ਬੜੇ ਪੁਰਾਣੇ ਸੰਬੰਧ ਨੇ ਔਰ ਅਸੀਂ ਇਹਨਾਂ ਨੂੰ ਪਰਸੂਏਟ ਕਰਕੇ ਇੱਥੇ ਲੈ ਕੇ ਆਏ ਆ ਨਾਲ ਫਿੱਕੀ ਆਈ ਹੈ ਤੇ ਸਾਡੇ ਇਹਨਾਂ ਨੇ ਪਹਿਲਾ ਰਾਉਂਡ ਟੇਬਲ ਕੀਤਾ ਅੰਮ੍ਰਿਤਸਰ ਦੀ ਬਿਜ਼ਨਸ ਇੰਡਸਟਰੀ ਦਾ ਉਹਦੇ ਬਾਅਦ ਇਹ ਖਾਸ ਤੌਰ ਤੇ ਤੁਸੀਂ ਅੱਜ ਦੇਖਿਆ ਕਿ ਬੱਚਿਆਂ ਨੂੰ ਮਿਲੇ ਇੱਥੋਂ ਦੇ ਸਟੂਡੈਂਟਸ ਨੂੰ ਮਿਲੇ ਕਿਉਂਕਿ USIISPF ਸਟਾਰਟਅੱਪਸ ਬਹੁਤ ਹੈਲਪ ਕਰਦੀ ਹੈ ਔਰ ਕਮ ਸੇ ਕਮ 12 ਇੰਡੀਆ 'ਚ ਇਹੋ ਜਿਹੇ ਸਟਾਰਟਅੱਪਸ ਨੇ ਜਿਹੜੇ ਬਿਲੀਅਨਅਰ ਸਟਾਰਟਅੱਪਸ ਜਿਨ੍ਹਾਂ ਨੂੰ ਕਹਿੰਦੇ ਆ ਉਹਨਾਂ 'ਚ ਫਲਿੱਪਕਾਰਟ ਵੀ ਇੱਕ ਹੈ ਜੀਜੀ ਯੂਐਸਆਈਐਸਪੀਐਫ ਨੇ originally help ਕੀਤੀ ਸੀ ਤੇ ਅੱਜ ਇਹਨਾਂ ਨੇ ਕਾਫੀ ਖੁੱਲ ਕੇ ਵਿਸਤਾਰ ਨਾਲ 2 ਘੰਟੇ ਬੱਚਿਆਂ ਨਾਲ ਲਗਾਏ ਜਿੱਥੋਂ ਕਈ ਬੱਚੇ ਸਟਾਰਟਅਪ ਵਾਲੇ ਵੀ ਸੀਗੇ ਔਰ ਕਈ ਏਰੀਆਜ਼ ਜਿੱਥੇ ਫਿਊਚਰ ਚ ਓਪਨਿੰਗ ਹੋ ਸਕਦੀ ਹੈ ਕਿਉਂਕਿ ਸਾਡੀ ਸਾਰਿਆਂ ਦੀ ਰਿਸਪੌਂਸਿਬਿਲਟੀ ਹੈ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਇਹ ਬੱਚਿਆਂ ਨੂੰ ਅਸੀਂ ਆਲਟਰਨੇਟਿਵਸ ਦੱਸੀਏ ਕਿਉਂਕਿ ਇਹਨਾਂ ਨੂੰ ਆਲਟਰਨੇਟਿਵਸ ਦਿਖਣਗੇ ਇਹਨਾਂ ਚ એનર્ਜੀ ਹੈਗੀ ਹੈ ਉਹ ਕਿਸੇ ਸਹੀ ਤਰੀਕੇ ਇਹ ਗਲਤ ਤਰੀਕੇ ਵੀ ਲੱਗ ਸਕਦੀ ਹੈ ਬੱਚਿਆਂ ਦਾ ਗੱਲਬਾਤ ਕੀਤੀ ਕੀ ਉਹ ਇੰਟਰਸਟ ਕੀ ਬੱਚਿਆਂ ਦਾ ਬੱਚੇ ਕੀ ਜਾਣਕਾਰੀ حاصل ਕਰਨਾ ਚਾਹੁੰਦੇ ਜਾਂ ਬੱਚੇ ਦੀ ਕੀ ਮੁਸ਼ਕਲ ਹੈ ਦੇਖੋ ਦੋ ਚੀਜ਼ਾਂ ਨੇ ਇੱਕ ਕਿ ਇੱਥੇ ਜੌਬਸ ਹੋਣ ਔਰ ਜੌਬਸ ਕਈ ਸੈਕਸ਼ਨ ਆਪਣੇ ਅੰਮ੍ਰਿਤਸਰ ਦੇ ਕਿਉਂਕਿ 45% ਅੰਮ੍ਰਿਤਸਰ ਦੇ ਪਾਪੂਲੇਸ਼ਨ ਯੂਥ ਹੈ ਤੇ ਜੌਬਸ ਜਿੱਤਰਾ ਵੀ ਇਨਵੈਸਟਮੈਂਟ ਇੰਡੀਆ ਚਾਣ ਗਿਆ ਖਾਸ ਤੌਰ ਤੇ ਅੰਮ੍ਰਿਤਸਰ ਚਾਣ ਗਿਆ ਤੇ ਜੌਬਸ ਵੀ ਮਿਲਣ ਗਿਆ ਇੱਕ ਦੂਸਰਾ ਬੜਾ ਇੰਟਰਸਟਿੰਗ ਏਰੀਆ ਹੈ ਕਿਉਂਕਿ ਸਾਡੇ ਬੱਚੇ ਆਪ ਹੀ ਕੰਮ ਕਰਨਾ ਚਾਹੁੰਦੇ ਆ ਤੇ ਉਹਦੇ ਚ ਸਟਾਰਟਅਪ ਇੱਕ ਬਹੁਤ ਵੱਡੀ ਅੱਛੀ ਆਪਸ਼ਨ ਹੈ ਜਿਸ ਤਰ੍ਹਾਂ ਟੂਰਿਜ਼ਮ ਸਾਡੇ ਇੱਥੇ 1.5 ਲੱਖ ਕਮ ਸੇ ਕਮ ਲੋਕ ਆਂਦੇ ਨੇ ਅਗਰ ਇਹ 10 ਬੱਚੇ ਇਕੱਠੇ ਹੋ ਕੇ ਇੱਕ ਸਟਾਰਟਅਪ ਬਣਾ ਲੈਣ ਤੇ ਜਿਹੜਾ ਟੂਰਿਸਟ ਆਂਦਾ ਹੈ ਉਹਨੂੰ ਪੂਰਾ ਪੈਕੇਜ ਦੇ ਦੇਣ ਕਿ ਉਹਨੂੰ ਰਿਸੀਵ ਵੀ ਕਰਨ ਗੱਡੀ ਵੀ ਰੇਂਜ ਕਰ ਦੇਣ ਆਪਣੇ ਚੋਂ ਹੀ ਇੱਕ ਬੱਚਾ ਉਹਨਾਂ ਨੂੰ ਸਕਾਟ ਕਰ ਦੇਵੇ ਹੋਟਲ ਵੀ ਰੇਂਜ ਕਰ ਦੇਣਗੇ ਤੇ ਉਹ ਕਮ ਸਿਕਮ 2-3 ਦਿਨ ਰਹਿ ਕੇ ਕਿਉਂਕਿ ਇੱਥੇ ਦੇਖੋ ਸਭ ਕੁਝ ਹੈਗਾ ਹੈ ਇਹ ਬੱਚਿਆਂ ਨੂੰ ਉਹਦੀ ਇਲਮ ਹੈਗੀ ਹੈ ਜਿਸ ਤਰ੍ਹਾਂ ਵਾਗਾ ਦਰਬਾਰ ਸਾਹਿਬ ਆਪਣੇ ਦਰਗਿਆ ਦਾ ਮੰਦਿਰ ਰਾਮ ਤੀਰਥ ਤੇ ਹੋਰ ਵੀ ਜੋਲੀਆ ਵਾਲਾ ਬਾਗ ਖਾਲਸਾ ਕਾਲਜ ਕਿੰਨੇ ਗੇਟ ਨੇ ਇੱਥੇ ਹਾਤੀ ਗੇਟ ਹੈ ਆਪਣੇ ਰਾਮ ਬਾਗ ਗਾਰਡਨਸ ਇਹਨਾਂ ਸਾਰਿਆਂ ਨੂੰ ਅਸੀਂ ਇੰਪਰੂਵ ਕਰ ਦਈਏ ਇਹੋ ਜਿਹੇ ਸਟਾਰਟਅਪਸ ਬੱਚੇ ਵੀ ਖੋਲ ਸਕਦੇ ਆ ਇਹੋ ਜੀਆਂ ਕਈ ਹੋਰ ਵੀ ਹੈਗੀਆਂ ਮੈਂ ਤੁਹਾਨੂੰ ਪਹਿਲਾਂ ਵੀ ਐਗਜ਼ਾਮਪਲ ਦਿੱਤਾ ਕਿ ਅੰਮ੍ਰਿਤਸਰ ਦੇ ਕਿੰਨੇ ਪ੍ਰੋਡਕਟਸ ਨੇ ਜਿਹੜੇ ਅਮਰੀਕਾ ਚ ਟੁੱਟ ਕੇ ਲੈ ਜਾਣਗੇ ਪਾਪੜ ਵੜੀਆਂ ਫੁਲਕਾਰੀ ਅੰਮ੍ਰਿਤਸਰ ਜੁੱਤੀਆਂ ਇਹ ਐਟਕਾਂ ਜਦੋਂ ਡਿਸਕਸ਼ਨ ਹੋਈ ਕੁਝ ਬੱਚਿਆਂ ਨੇ ਇਹ ਵੀ ਕਿਹਾ ਕਿ ਸਾਡੇ ਪ੍ਰੋਡਕਟਸ ਬਾਹਰ ਨਹੀਂ ਜਾਂਦੇ ਤੇ ਆਗੀ ਸਾਹਿਬ ਨੂੰ ਉਹਨਾਂ ਨੂੰ ਇਹ ਕਿਹਾ ਕਿ ਇਹ ਉਹਨਾਂ ਦੀਆਂ ਵਰਚੁਅਲ ਇੰਟਰੈਕਸ਼ਨ沃尔ਮਾਰਟ ਵਰਗੀਆਂ ਕੰਪਨੀ Amazon ਵਰਗੀਆਂ ਕੰਪਨੀ ਜਿਹੜੀਆਂ ਇਹਨਾਂ ਦੇ ਮੈਂਬਰਸ ਨੇ ਉਹਨਾਂ ਨਾਲ ਕਰਵਾਣਗੇ ਤੇ ਉਹ ਓਪਨਿੰਗਸ ਲਖਤ ਵਾਲਾ ਜੀ ਜੇ ਅੰਮ੍ਰਿਤਸਰ ਦੇ ਲੋਕ ਤੁਹਾਨੂੰ ਲੋਕ ਸਭਾ ਚ ਨੁਮਾਇੰਦਗੀ ਬਖਸ਼ਦੇ ਐ ਤਾਂ ਕੀ ਪ੍ਰਾਇੋਰਟੀਜ਼ ਨੇ ਦੀ ਅੰਮ੍ਰਿਤਸਰ ਦੇ ਦੇਖੋ ਬਿਲਕੁਲ ਮੈਂ ਤੁਹਾਨੂੰ ਐਗਰੀਕਲਚਰ ਇੰਡਸਟਰੀ ਚ ਕਾਮਰਚ ਟੂਰਿਜ਼ਮ ਚ ਤੇ ਖਾਸ ਤੌਰ ਤੇ এডੂਕੇਸ਼ਨ ਤੇ ਸਕਿਲਸ ਇਨਾਂ ਸਾਰਿਆਂ ਚੀਜ਼ਾਂ ਚ ਪ੍ਰਾਇੋਰਟੀ ਰਹਿਣੀਆ ਫੋਕਸ ਰਹਿਣੀਆ ਮੈਂ ਤੁਹਾਡੇ ਨਾਲ ਕੱਲ ਵੀ ਸ਼ੇਅਰ ਕੀਤਾ ਸੀ ਇਨਾਂ ਤੋਂ ਐਡੀਸ਼ਨ ਅੰਮ੍ਰਿਤਸਰ ਇੱਕ ਸਾਫ਼ ਸੁਥਰਾ ਔਰ ਲਾਅ ਐਂਡ ਆਰਡਰ ਵਾਲਾ ਸ਼ਹਿਰ ਹੋਣਾ ਚਾਹੀਦਾ ਮੈਂ ਐਗਜ਼ਾਮਪਲ ਦਿੰਦਾ ਅਗਰ ਇੰਦੋਰ 6 ਸਾਲਾਂ ਚ ਟਰਾਂਸਫਾਰਮ ਹੋ ਸਕਦਾ ਤੇ ਅਸੀਂ ਅਮਰitsar ਨੂੰ ਵੀ ਟ੍ਰਾਂਸਫਾਰਮ ਕਰਾਂਗੇ